ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਇੱਕ ਕਿਸਾਨ ਜਥੇਬੰਦੀਆਂ ਦੀ ਗੱਲ ਕਰਦੇ ਹਾਂ, ਕਿਸਾਨਾਂ ਦੀ ਗੱਲ ਕਰਦੇ ਹਾਂ। ਇਹ ਜਥੇਬੰਦੀਆਂ ਦੀ ਆਪਸ ਦੇ ਵਿੱਚ ਨਾ ਬਣਨਾ, ਆਪਣੀ ਈਗੋ ਰੱਖ ਕੇ ਕਿ ਅਸੀਂ ਮੂਹਰੇ ਹੋਈਏ, ਸਾਨੂੰ ਸੱਦਿਆ ਨਹੀਂ ਗਿਆ, ਸਾਨੂੰ ਬੁਲਾਇਆ ਨਹੀਂ ਗਿਆ, ਸਾਨੂੰ ਕਾਰਡ ਨਹੀਂ ਆਇਆ, ਤੁਸੀਂ ਉੱਥੇ ਕਿਤੇ ਵਿਆਹ 'ਚ ਨਹੀਂ ਜਾਣਾ, ਤੁਸੀਂ ਉੱਥੇ ਕਿਸੇ ਦੇ ਅਖੰਡ ਪਾਠ ਜਾਂ ਹੋਰ ਭੋਗ 'ਤੇ ਨਹੀਂ ਜਾਣਾ, ਤੁਸੀਂ ਉੱਥੇ ਕੋਈ ਮੇਲੇ ਦੇ ਵਿੱਚ ਨਹੀਂ ਜਾਣਾ। ਜਿਹੜੀ ਕਿਸਾਨ ਦੀ ਮੰਗ ਆ, ਉਹ ਸਾਰੀਆਂ ਮੰਗਾਂ ਕਿਸਾਨ ਯੂਨੀਅਨ ਦੀਆਂ ਉਹੀ ਮੰਗਾਂ ਨੇ, ਕੋਈ ਵੱਖਰੀ ਮੰਗ ਤਾਂ ਹੈ ਨਹੀਂ ਵੀ ਕਿਸਾਨ ਵੱਖਰੀ ਮੰਗ ਕਰ ਰਹੇ ਨੇ ਜਾਂ ਦੋ ਚਾਰ ਕਿਸਾਨ ਜਥੇਬੰਦੀਆਂ ਜਿਹੜੀਆਂ ਅੱਗੇ ਲੱਗੀਆਂ ਨੇ ਉਹ ਵੱਖਰੀ ਮੰਗ ਕਰ ਰਹੀਆਂ ਨੇ। ਟੀਚਾ ਸਾਰਿਆਂ ਦਾ ਤੁਹਾਡਾ ਇੱਕ ਆ, ਪਰ ਦੁਸ਼ਮਣ ਤੁਹਾਨੂੰ ਪਾੜ-ਪਾੜ ਕੇ ਰੱਖਦਾ ਗਾ ਕਿ ਜੇਕਰ ਇਹ ਜਥੇਬੰਦੀਆਂ ਆਪਸ ਦੇ ਵਿੱਚ ਉਲਝ ਜਾਣ, ਆਪਸ ਦੇ ਵਿੱਚ ਪਾਟੋ ਧਾੜ ਹੋ ਜਾਣ, ਤਾਂ ਕਿ ਅਸੀਂ ਕਿਸਾਨਾਂ ਦੇ ਉੱਪਰ ਜ਼ੁਲਮ ਕਰ ਸਕੀਏ। ਬਿਲਕੁਲ ਉਸ ਤਰ੍ਹਾਂ ਹੀ ਹੋ ਰਿਹਾ ਗਾ ਜਿਵੇਂ ਆਪਾਂ ਵੇਖਦੇ ਹਾਂ, ਦੋ ਤਿੰਨ ਜਥੇਬੰਦੀਆਂ ਨੇ ਜਿਹੜੀਆਂ ਮੂਹਰੇ ਲੱਗੀਆਂ ਨੇ, 32-33 ਜਥੇਬੰਦੀਆਂ ਨੇ, ਉਹਨਾਂ ਚੋਂ ਅੱਧ ਵੀ, ਤੀਜਾ ਹਿੱਸਾ ਵੀ ਨਹੀਂ ਆਇਆ। ਹਰੇਕ ਦੀ ਈਗੋ ਮਾਰਦੀ ਹੈ ਹਰੇਕ ਨੂੰ, ਹਰੇਕ ਕਹਿੰਦਾ ਵੀ ਮੇਰੀ ਚੱਲੇ, ਮੈਂ ਸਟੇਟ ਮੇਰੀ ਵੱਡੀ ਹੋਵੇ, ਮੇਰੇ ਨਾਲ ਗੱਲ ਕੀਤੀ ਜਾਵੇ ਤੇ ਮੇਰਾ ਜਿਹੜਾ ਉੱਥੇ ਮੀਡੀਆ ਰਾਹੀਂ, ਮੀਡੀਆ ਤਾਂ ਆਪ ਹੀ ਕਵਰੇਜ ਕਰ ਲੈਂਦਾ ਗਾ, ਤੁਸੀਂ ਇੱਕ ਵਾਰੀ ਪਹੁੰਚੋ ਤਾਂ ਸਹੀ। ਪਰ ਇਹ ਇੱਕ ਬਹੁਤ ਮਾੜੀ ਗੱਲ ਆ ਮੈਂ ਕਹਿੰਦਾ ਕਿਸਾਨ ਯੂਨੀਅਨ ਵਾਸਤੇ। ਜੇਕਰ ਤੁਹਾਡਾ ਟੀਚਾ ਇੱਕ ਆ, ਤੁਹਾਡਾ ਦੁਸ਼ਮਣ ਇੱਕ ਆ, ਤੁਹਾਡੀਆਂ ਮੰਗਾਂ ਇੱਕ ਨੇ, ਫਿਰ ਤੁਸੀਂ ਆਪਣੇ ਘਰਾਂ ਦੇ ਵਿੱਚ ਲੁਕੇ ਕਿਉਂ ਬੈਠੇ ਹੋ? ਫਿਰ ਤੁਸੀਂ ਕਹਿ ਦਿੰਦੇ ਹੋ ਸਾਨੂੰ ਇਹ ਕਾਮਰੇਡ ਕਹਿੰਦੇ ਨੇ। ਦੀਪ ਸਿੱਧੂ ਕਹਿੰਦਾ ਰਿਹਾ ਕਿ ਇਹਨਾਂ ਤੇ ਕਾਮਰੇਡਾਂ 'ਚ, ਆਪਣੇ ਵਾਲਿਆਂ 'ਚ ਤੇ ਬਾਹਰਲੇ ਮੁਲਕਾਂ ਵਾਲਿਆਂ 'ਚ ਫਰਕ ਆ। ਬਿਲਕੁਲ ਮੈਂ ਅੱਜ ਉਸ ਦੀ ਜਿਹੜੀਆਂ ਗੱਲਾਂ ਨੇ ਉਸ ਨੂੰ ਸੱਚ ਮੰਨਦਾ ਗਾ। ਇਸ ਤਰ੍ਹਾਂ ਹੀ ਹੋ ਰਿਹਾ। ਜੇਕਰ ਕਿਸਾਨ ਯੂਨੀਅਨ ਦੂਜੀਆਂ ਹੈਗੀਆਂ ਨੇ, ਦੂਜੀਆਂ ਜਥੇਬੰਦੀਆਂ ਅੱਗੇ ਲੱਗੀਆਂ ਨੇ, ਨੌਜਵਾਨ ਉੱਥੇ ਕਿਸ ਤਰ੍ਹਾਂ ਜਿਹੜੇ ਜ਼ਖਮੀ ਹੋ ਰਹੇ ਨੇ ਜਾਂ ਕਿੰਨੇ ਜੇ ਸ਼ਹੀਦੀ ਪਾ ਗਏ ਜਿਹੜੇ ਨੌਜਵਾਨ, ਜਾਂ ਮੋਦੀ ਸਰਕਾਰ ਨੇ ਇਹੋ ਜਿਹਾ ਬਲ ਦਾ ਪ੍ਰਯੋਗ ਕੀਤਾ ਕਿ ਤਹਿਸ ਨਹਿਸ ਕਰਤੀ ਤਾਂ ਘਰਾਂ ਨੂੰ ਕਿਸਾਨਾਂ ਨੂੰ ਮੁੜਨਾ ਪਿਆ ਤੇ ਇੱਕ ਪੰਜਾਬ ਹਰਿਆਣੇ ਵਾਸਤੇ ਬਹੁਤ ਘਾਤਕ ਕਹਿ ਦਈਏ।
ਇਹ ਘਾਤਕ ਸਿੱਧ ਹੋਵੇਗਾ। ਨਾਲ ਹੀ ਕਿਸਾਨ ਜਥੇਬੰਦੀਆਂ ਦੇ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਵੜਨਾ ਔਖਾ ਹੋ ਜਾਏਗਾ, ਕਿਉਂਕਿ ਹਰੇਕ ਪਿੰਡ ਦੇ ਵਿੱਚੋਂ, ਘਰ ਘਰ ਦੇ ਵਿੱਚੋਂ ਜਿਹੜਾ ਫੰਡ ਉਹ ਮੰਗਿਆ ਜਾਂਦਾ ਗਾ। ਹੁਣ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉੱਥੇ ਪਹੁੰਚੀਆਂ ਨੇ, ਲੋਕਾਂ ਦੇ ਮਨਾਂ ਦੇ ਵਿੱਚ ਸਭ ਕੁਛ ਆ। ਲੋਕ ਕਹਿੰਦੇ ਨੇ ਜੇਕਰ ਸਾਡੇ ਇਹ ਦਰ 'ਤੇ ਆਉਣਗੇ, ਦੂਜੇ ਮੰਗਣ ਆਉਣਗੇ, ਤਾਂ ਇਹਨਾਂ ਦਾ ਅਸੀਂ ਇਹੋ ਜਿਹਾ ਸਲੂਕ ਕਰਾਂਗੇ ਤਾਂ ਇਹ ਪਿੰਡਾਂ ਵਿੱਚ ਨਾ ਵੜ ਸਕਣ। ਬਹੁਤੇ ਕਿਸਾਨ ਯੂਨੀਅਨ ਦੇ ਜਿਹੜੇ ਆਗੂ ਨੇ ਜਾਂ ਕਿਸਾਨ ਨੇ, ਇੱਕ ਜਥੇਬੰਦੀਆਂ ਜਿਹੜੀਆਂ ਉੱਥੇ ਨਹੀਂ ਗਈਆਂ, ਉਹਨਾਂ ਵਿੱਚੋਂ ਬਾਹਰ ਨਿਕਲ ਕੇ ਅਲੱਗ-ਅਲੱਗ ਜਿਹੜਾ ਹੋਰ ਜਿਹੜੇ ਜਥੇਬੰਦੀਆਂ ਦੇ ਵਿੱਚ ਜਾ ਰਹੇ ਨੇ। ਇਹ ਕਿਉਂ ਮਾਹੌਲ ਬਣਦਾ ਗਾ? ਤੁਸੀਂ ਹਰ ਵਾਰ ਜਿਹੜਾ ਹੈ ਆਪਣੇ ਆਪ ਨੂੰ ਕਹਿਣਾ ਕਿ ਅਸੀਂ ਵੱਡੇ ਲੀਡਰ ਹਾਂ, ਬਾਕੀ ਜਿਹੜੀ ਜਥੇਬੰਦੀਆਂ ਛੋਟੀਆਂ ਨੇ। ਇਹ ਹਰ ਵਾਰ ਸਿੱਖਾਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੁੰਦਾ ਗਾ ਅਤੇ ਤੁਹਾਡੇ ਜਿਹੜੇ ਕਾਮਰੇਡ ਵਿਚਾਰ ਨੇ, ਤੁਸੀਂ ਵੀ ਇਸ ਤਰ੍ਹਾਂ ਹੀ ਕਰਦੇ ਹੋ। ਪਰ ਜਿਹੜੀ ਲੜਾਈ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਉਹ ਸਾਰੀ ਸਭ ਦੀ ਸਾਂਝੀ ਆ। ਉੱਥੇ ਕੋਈ ਇਕੱਲੇ ਇੱਕ ਜਾਂ ਦੋ ਯੂਨੀਅਨ ਦੀ ਲੜਾਈ ਨਹੀਂ ਇਹ, ਜਾਂ 5-7 ਹਜ਼ਾਰ ਜਿਹੜੀ ਕਿਸਾਨਾਂ ਦੀ ਉਹ ਲੜਾਈ ਨਹੀਂ। ਇੱਕ ਇਹ ਸਿੱਧਾ ਚੈਲੰਜ ਆ ਪੰਜਾਬ ਨੂੰ, ਹਰਿਆਣੇ ਨੂੰ। ਜੇਕਰ ਇਸ ਚੈਲੰਜ ਤੋਂ, ਇਸ ਤੋਂ ਤੁਸੀਂ ਕੁਝ ਨਾ ਸਿੱਖਿਆ, ਜੇ ਤੁਹਾਨੂੰ ਖਾਲੀ ਹੱਥ ਮੁੜਨਾ ਪਿਆ, ਤੁਸੀਂ ਇਹ ਸਮਝ ਲਓ ਕਿ ਆਉਣ ਵਾਲੇ ਹਾਲਾਤ ਪੰਜਾਬ ਦੇ ਕੀ ਹੋਣਗੇ। ਪੰਜਾਬ ਦੇ ਉੱਤੇ ਫਿਰ ਸੈਂਟਰ ਦਾ ਕਬਜ਼ਾ ਹੋਵੇਗਾ। ਅੱਜ ਤੁਸੀਂ ਬੋਲ ਤਾਂ ਸਕਦੇ ਹੋ ਤੇ ਫਿਰ ਤੁਹਾਨੂੰ ਬੋਲਣ ਲਈ ਇਜਾਜ਼ਤ ਵੀ ਨਹੀਂ ਹੋਵੇਗੀ। ਜਿਹੜੇ ਹਰ ਵੇਲੇ ਕਹਿੰਦੇ ਆ ਡੈਮੋਕ੍ਰੇਸੀ ਡੈਮੋਕ੍ਰੇਸੀ, ਉਹਨਾਂ ਨੂੰ ਪੁੱਛੋ ਵੀ ਕਿਸਾਨ ਤਾਂ ਉੱਥੇ ਸ਼ਾਂਤਮਈ ਜਾ ਰਹੇ ਸੀ, ਤੇ ਕਿਉਂ ਉਹਨਾਂ ਨੂੰ ਬਾਰਡਰਾਂ 'ਤੇ ਰੋਕਿਆ ਗਿਆ? ਪੰਜਾਬ ਦੇ ਨਾਲ ਲੱਗਦੇ ਜਿੰਨੇ ਬਾਰਡਰ ਨੇ, ਉੱਥੇ ਦੁਸ਼ਮਣਾਂ ਵਾਂਗ ਉਹਨਾਂ 'ਤੇ ਅੱਤਿਆਚਾਰ ਕੀਤਾ ਜਾ ਰਿਹਾ। ਹੁਣ ਤੁਹਾਡੀਆਂ ਜ਼ਬਾਨਾਂ ਕਿਉਂ ਨਹੀਂ ਖੁੱਲ੍ਹਦੀਆਂ? ਡੈਮੋਕ੍ਰੇਸੀ ਦਾ ਜਿਹੜਾ ਦੁਹਾਈ ਪਾਉਣ ਵਾਲੇ ਉੱਥੇ ਸਾਡੇ ਵੱਡੇ ਵੱਡੇ ਚੋਲਿਆਂ ਵਾਲੇ ਬਾਬੇ ਨੇ, ਕਿਉਂ ਨਹੀਂ ਕੋਈ ਸਿੱਖਾਂ ਦੇ, ਕਿਉਂ ਨਹੀਂ ਕੋਈ ਕਿਸਾਨਾਂ ਦੇ ਹੱਕ ਵਿੱਚ ਬੋਲ ਰਿਹਾ? ਕਿਉਂ ਡਰ ਲੱਗ ਰਿਹਾ ਇਹਨੂੰ ਮੋਦੀ ਸਰਕਾਰ ਤੋਂ? ਇੱਕ ਵੱਡਾ ਸਵਾਲ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਜਥੇਬੰਦੀਆਂ ਇੱਕ ਮਿੱਕ ਹੁੰਦੀਆਂ, ਜੇ ਨਹੀਂ ਹੁੰਦੀਆਂ ਤਾਂ ਬਹੁਤ ਜਿਹੜਾ ਮਾੜੀ ਗੱਲ ਹੋਊਗੀ। ਅਸੀਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ, ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਰੇ ਇੱਕ ਮੁੱਕ ਹੋਵੋ ਤਾਂ ਕਿ ਜਿਹੜਾ ਤੁਸੀਂ ਸੰਘਰਸ਼ੀ ਮੋਰਚਾ ਆਪਣੀਆਂ ਮੰਗਾਂ ਮਨਾ ਸਕੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।